ਹਾਂਜੀ, ਕੀ ਹਾਲ ਆ ਮਿੱਤਰੋ? ਕਿਵੇਂ ਆ ਫਿਰ? ਚੰਗੇ ਜਾਨਵਰ ਲੈਣੇ ਆ, ਆਜੋ ਫਿਰ ਪਿੰਡ ਲੰਗੇਆਣੇ ਪੁਰਾਣੇ ਦੇ ਵਿੱਚ ਗਗਨ ਬਾਈ ਦੇ ਕੋਲੇ ਖੜੇ ਹੋਏ ਆ। ਆ ਝੋਟੀਆਂ ਦੋਵੇਂ ਨਿੱਕੇ ਨਿੱਕੇ ਸਿੰਗ ਦੀਆਂ, ਬਾ ਕਮਾਲ ਇਹਨਾਂ ਦੀ ਤਿਆਰੀ ਆ, ਚੰਗੀ ਇਹਨਾਂ ਦੀ ਸਾਰੀ ਆ। ਮੇਰੀ ਵੀ ਬਾਈ ਗਗਨੇ ਦੇ ਨਾਲ ਯਾਰੀ ਆ, ਤੁਸੀਂ ਵੇਖਣੀਆਂ ਝੋਟੀਆਂ ਆ ਕੇ ਇੱਕ ਵਾਰੀ ਆ। ਛੋਟੇ ਸਿੰਗ ਦੇ ਵਿੱਚ ਆ ਹੈਗੇ ਆ ਮਿੱਤਰੋ, ਅਰਜਨ ਕੁੰਗੜ ਦੀ ਜਿਹੜੀ ਕੰਧ ਦੇ ਨਾਲ ਖੜੀ ਹੋਈ ਆ। ਆ ਕੱਟੀ ਹੈਗੀ ਆ ਲਾਡਲੇ ਦੀ, ਪ੍ਰੋਪਰ ਸੀਮਨ ਪ੍ਰੋਪਰ ਰਿਕਾਰਡ ਮਿਲੂਗਾ, ਰੇਟ ਫੋਨ ਦੇ ਉੱਤੇ ਆ। ਉੱਠ ਖੜੋ ਜੇ ਪਏ ਤੁਸੀਂ ਸੁੱਤੇ ਆ। ਆ ਗਾਵਾਂ ਵੀ ਵੇਖ ਲਓ, ਦਿਲ ਜਿਹਾ ਲਾ ਕੇ ਬਾਈ ਤੋਂ ਲੈ ਜਾਓ ਮਿੱਤਰੋ ਆ ਕੇ। ਆ ਗਾਂ ਦੇ ਦੂਗੀ ਵੀ ਬਾਈ ਕਿਲੋ ਦੁੱਧ, ਅੱਠ ਦਸ ਦਿਨਾਂ ਦੀ ਹਜੇ ਕੱਚੀ ਆ। ਲੇਵੇ ਭਾਂਡੇ ਨੂੰ ਰਿਕਾਰਡ ਤੋੜੀ ਆਉਂਦੀ ਆ ਮਿੱਤਰੋ, ਬਣ ਬਣਾ ਕੇ ਕਮਲੀ ਹੋ ਜੂਗੀ ਥੱਲੋਂ। ਰੇਟ ਫੋਨ ਦੇ ਉੱਤੇ। ਦੂਜਾ ਸੂਆ ਪਿਓਰ ਆ ਵੀ, ਦੂਜਾ ਸੂਆ ਪਿਓਰ ਸੂਈ ਆ, ਤੀਜਾ ਦਿਨ ਅੱਜ ਸੂਈ ਨੂੰ ਆ। ਮਗਰ ਇਹਦੇ ਵੱਛਾ ਵਾ, ਦੁੱਧ ਪੰਦਰਾਂ ਕਿਲੋ ਕੰਡੇ ਲਾਉਂਦੀ ਆ ਮਿੱਤਰੋ, ਵੀਹ ਬਾਈ ਕਿਲੋ ਖੁੱਲਾ ਡੁੱਲਾ ਦੁੱਧ ਪਾ ਜੂਗੀ। ਇੱਕ ਗੱਲ ਦੱਸਾਂ ਹੋਰ, ਜਮਾ ਭਾਅ 'ਚ ਆ ਜੂਗੀ ਤੇ ਛੇਤੀ ਨਾ ਕਿਤੇ ਇੱਥੇ ਆ ਜੂਗੀ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਉੱਠ ਖੜੋ ਜੇ ਫਿਰ ਇੱਕ ਵਾਰੀ ਪਿਆ ਸੁੱਤਿਆ। ਧੰਨਵਾਦ।